ਫਤਿਹਗੜ੍ਹ ਸਾਹਿਬ ਦਰਸ਼ਨ ਕਰਿਆ ਜੀ, ਤੇ ਅਸੀਂ ਇੱਧਰੋਂ ਸਾਨੂੰ ਪਤਾ ਸੀ ਧਰਨਾ ਲੱਗਿਆ ਹੈ ਕਿੰਨੇ ਟਾਈਮ ਤੋਂ, ਸਾਡੇ ਗੁਰੂਆਂ ਦੀ ਜਗ੍ਹਾ ਹੈ ਜੀ। ਅਸੀਂ ਕਿਹਾ ਇੱਕ ਵਾਰ ਜਾ ਕੇ ਦੇਖ ਕੇ ਆਈਏ ਜੀ।
ਇਕੱਤੀ ਤਰੀਕ ਨੂੰ ਤੁਸੀਂ ਕਹਿ ਰਹੇ ਹੋ, ਉਦੋਂ ਵੀ ਆਉਣਾ, ਇੱਥੇ ਪਹੁੰਚਾਂਗੇ ਜੀ। ਜਦੋਂ ਵੀ ਕੋਈ ਹੋਏ ਇੱਥੇ ਪਹੁੰਚਾਂਗੇ ਜੀ ਜ਼ਰੂਰ ਅਸੀਂ।
ਅਸੀਂ ਹਰੇਕ ਸਾਲ ਆ ਕੇ ਜਾਇਆ ਕਰਾਂਗੇ ਜੀ।
ਦੱਸਿਆ ਵੀ ਇਤਿਹਾਸ ਇਹ ਸਾਡਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਹੈ ਜੀ, ਅਤੇ ਸਿੱਖ ਬਾਰਡਰ ਹੈ ਜੀ ਸਾਡਾ, ਸਿੱਖ ਰਾਜ ਦਾ ਜੀ।
ਤੇ ਅਸੀਂ ਵੀ ਪਹਿਲੀ ਵਾਰੀ ਆਏ ਹਾਂ, ਮੈਂ ਪਹਿਲੀ ਵਾਰੀ ਆਇਆ, ਪਰ ਵੈਸੇ ਸਾਂਭ ਸੰਭਾਲ ਕਰਨੀ ਚਾਹੀਦੀ ਹੈ ਜੀ ਸਰਕਾਰ ਨੂੰ।
ਮਨ ਬਹੁਤ ਖੁਸ਼ ਹੋਇਆ। ਕੱਲ੍ਹ ਪਰਸੋਂ ਤੋਂ ਹੀ ਟਰਾਲੀਆਂ ਲਗਾਤਾਰ ਆ ਰਹੀਆਂ ਜੀ ਇੱਥੇ। ਜਦੋਂ ਵੀ ਤੁਸੀਂ ਦਰਸ਼ਨ ਮੇਲੇ ਕਰਨ ਜਾਓਗੇ ਗੁਰੂ ਧਾਮਾਂ ਤੇ, ਤੇ ਤੁਸੀਂ ਤੁਹਾਨੂੰ ਇਹ ਬੇਨਤੀ ਹੈ ਹੱਥ ਬੰਨ੍ਹ ਕੇ ਕਿ ਤੁਸੀਂ ਇੱਥੇ ਮਹਾਰਾਜਾ ਰਣਜੀਤ ਸਿੰਘ ਦੀ ਚੌਂਕੀ ਤੇ ਹਾਜ਼ਰੀ ਜ਼ਰੂਰ ਲਵਾ ਕੇ ਜਾਣੀ ਹੈ ਜੀ।
ਇਸ ਸਮੇਂ ਖਾਲਸਾ ਬਾਰਡਰ ਦੇ ਉਸ ਨਿਸ਼ਾਨ ਸਾਹਿਬ ਵਾਲੇ ਮੋਰਚੇ ਦੇ ਕੋਲ ਖੜੇ ਆ। ਹਾਲਾਂਕਿ ਮੋਰਚਾ ਫਤਿਹ ਹੋ ਚੁੱਕਿਆ ਹੈ, ਪਰ ਇਕੱਤੀ ਤਰੀਕ ਤੱਕ ਸਮਾਗਮ ਰੱਖਿਆ ਗਿਆ, ਸ਼ੁਕਰਾਨਾ ਸਮਾਗਮ, ਜਿਸ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਖੁੱਲ੍ਹਾ ਸੱਦਾ ਇਸ ਮੋਰਚੇ ਵੱਲੋਂ ਦਿੱਤਾ ਗਿਆ। ਤੇ ਉਸ ਦੇ ਚੱਲਦੇ ਇੱਥੇ ਫਤਿਹਗੜ੍ਹ ਸਾਹਿਬ ਸ਼ਹੀਦੀ ਸਮਾਗਮ ਮਨਾਏ ਜਾ ਰਹੇ ਆ। ਸ਼ਹੀਦੀ ਜੋ ਸਾਕਾ ਵਾਪਰਿਆ ਸੀ, ਉੱਥੇ ਜੋ ਨੌਜਵਾਨ ਆ ਰਹੇ ਆ, ਹੁਣ ਇੱਥੇ ਵੀ ਉਹ ਮੱਥਾ ਟੇਕਣ ਦੇ ਲਈ ਟਰਾਲੀਆਂ ਦੇ ਉੱਤੇ ਆ ਰਹੇ। ਸੋ ਉੱਥੇ ਮੱਥਾ ਟੇਕ ਕੇ ਇਸ ਸਮੇਂ ਨੌਜਵਾਨ ਆਏ ਆ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰਕੇ ਆਏ। ਬਾਈ, ਕਿਵੇਂ ਦੇਖਦੇ ਹੋ, ਕਿਵੇਂ ਅੱਜ ਉੱਪਰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਕੇ ਆਏ ਹੋ?
ਹਾਂਜੀ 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 ਭਾਈ।
ਕਿੱਥੋਂ ਆਏ ਤੁਸੀਂ?
ਅਸੀਂ ਭਾਈ ਨਵਾਂ ਸ਼ਹਿਰ ਏਰੀਏ ਤੋਂ ਆਏ।
ਅੱਛਾ, ਇੱਧਰੋਂ ਫਿਰ ਲੰਘ ਰਹੇ ਸੀ ਕਿ ਹੁਣ ਦਰਸ਼ਨ ਕਰੇ ਫਤਿਹਗੜ੍ਹ ਸਾਹਿਬ?
ਫਤਿਹਗੜ੍ਹ ਸਾਹਿਬ ਦਰਸ਼ਨ ਕਰਿਆ ਜੀ, ਤੇ ਅਸੀਂ ਇੱਧਰੋਂ ਸਾਨੂੰ ਪਤਾ ਸੀ ਧਰਨਾ ਲੱਗਿਆ ਹੈ ਕਿੰਨੇ ਟਾਈਮ ਤੋਂ, ਸਾਡੇ ਗੁਰੂਆਂ ਦੀ ਜਗ੍ਹਾ ਹੈ ਜੀ। ਅਸੀਂ ਕਿਹਾ ਇੱਕ ਵਾਰ ਜਾ ਕੇ ਦੇਖ ਕੇ ਆਈਏ ਜੀ ਜ਼ਰੂਰ।
ਤੇ ਹੁਣ ਕਰਿਆ ਦਰਸ਼ਨ ਉੱਤੇ ਜਾ ਕੇ?
ਹਾਂਜੀ ਹਾਂਜੀ।
ਉੱਤੇ ਜਾ ਕੇ ਆਏ।
ਹਾਂਜੀ ਹਾਂਜੀ।
ਹੋਰ ਵੀ ਟਰਾਲੀਆਂ ਆ ਰਹੀਆਂ?
ਹੋਰ ਵੀ ਆ ਰਹੀਆਂ, ਸਾਡੀਆਂ ਪਿੰਡੋਂ ਦੋ ਟਰਾਲੀਆਂ ਹੋਰ ਆ ਰਹੀਆਂ ਜੀ ਅੱਜ।
ਅੱਛਾ,
ਹਾਂਜੀ, ਉਹਨੇ ਕੱਲ੍ਹ ਨੂੰ ਆਉਣਾ ਜੀ। ਹਾਂਜੀ, ਉਹ ਵੀ ਦਾ।
ਤੇ ਇਕੱਤੀ ਤਰੀਕ ਦਾ ਪਤਾ ਤੁਹਾਨੂੰ ਪ੍ਰੋਗਰਾਮ ਵੀ ਇਕੱਤੀ ਦਾ ਰੱਖਿਆ ਹੋਇਆ?
ਹਾਂਜੀ ਹਾਂਜੀ, ਇਕੱਤੀ ਤਰੀਕ ਨੂੰ ਜ਼ਰੂਰ ਪਹੁੰਚਾਂਗੇ ਜੀ।
ਤੁਹਾਨੂੰ ਪਹਿਲਾਂ ਪਤਾ ਸੀ ਇਸ ਜਗ੍ਹਾ ਬਾਰੇ ਵੀ ਇੱਦਾਂ ਸਾਡੀ ਧਰੋਹਰ ਵੀ ਹੈਗੀ ਹੈ ਇੱਥੇ?
ਹਾਂਜੀ, ਅਸੀਂ ਉੱਦਾਂ ਜਗ੍ਹਾ ਬਾਰੇ ਸੁਣਿਆ ਸੀਗਾ, ਪਰ ਹੁਣ ਸਾਨੂੰ ਥੋੜ੍ਹੇ ਟਾਈਮ ਮਹੀਨਾ ਕੁ ਹੋ ਗਿਆ, ਹੁਣ ਚੰਗੀ ਤਰ੍ਹਾਂ ਪਤਾ ਲੱਗਿਆ ਜੀ। ਹਾਂਜੀ।
ਮੋਰਚੇ ਤੋਂ ਬਾਅਦ ਪਤਾ ਲੱਗਦਾ।
ਹਾਂਜੀ, ਮੋਰਚੇ ਤੋਂ ਜਦੋਂ ਜਦੋਂ ਤੋਂ ਮੋਰਚਾ ਲੱਗਿਆ ਉਦੋਂ ਤੋਂ ਪਤਾ ਸਾਨੂੰ ਲੱਗਿਆ ਜੀ ਸਾਡੇ ਗੁਰੂਆਂ ਦੀ ਜਗ੍ਹਾ ਆ। ਹਾਂਜੀ।
ਤੇ ਹੁਣ ਮਤਲਬ ਇਹ ਮਹਾਰਾਜਾ ਰਣਜੀਤ ਸਿੰਘ ਹੋਰਾਂ ਦੇ ਨਾਲ ਜਿਹੜੀ ਸੰਬੰਧਿਤ ਥਾਂ ਇੱਥੇ ਸਿੱਖ ਰਾਜ ਦੀ ਚੌਂਕੀ ਸੀ, ਤੇ ਤੁਸੀਂ ਕੀ ਸਮਝਦੇ ਹੋ ਵੀ ਇਹ ਕਿੱਦਾਂ ਡਿਵੈਲਪ ਹੋਣੀ ਚਾਹੀਦੀ ਆ, ਕੀ ਇਹਦਾ ਹਿਸਾਬ ਕਿਤਾਬ ਹੋਣਾ ਚਾਹੀਦਾ ਸਾਡੀ, ਤਾਂ ਕਿ ਨੌਜਵਾਨੀ ਨੂੰ ਪਤਾ ਲੱਗ ਸਕੇ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ, ਜਿੱਦਾਂ ਹੁਣ ਜਿਹੜੀ ਸਾਡੀ ਗੁਰੂਆਂ ਦੀ ਜਗ੍ਹਾ ਆ ਉਹ ਦਿੱਤੀ ਜਾਵੇ, ਉੱਥੇ ਡਿਵੈਲਪਮੈਂਟ ਕੀਤੀ ਜਾਵੇ। ਜੋ ਵੀ ਜੋ ਪਹਿਲਾਂ ਹੀ ਨਹੀਂ ਫੈਕਟਰੀ ਵਾਲਿਆਂ ਨੇ ਦੱਬਿਆ ਆ, ਉਹ ਦੁਬਾਰਾ ਸਾਡਾ ਸਾਨੂੰ ਦਿੱਤਾ ਜਾਵੇ।
ਤੇ ਹੁਣ ਟਰਾਲੀਆਂ ਭਰ ਕੇ ਤੁਸੀਂ ਆ ਰਹੇ ਹੋ, ਹੋਰ ਵੀ ਨੌਜਵਾਨ ਬੈਠੇ ਪਿੱਛੇ, ਟਰਾਲੀ ਸਾਰੀ ਭਰੀ ਹੋਈ ਆ ਨੌਜਵਾਨ ਸਾਰੇ।
ਹਾਂਜੀ, ਪਿੱਛੇ ਟਰਾਲੀ ਪੂਰੀ ਭਰੀ ਹੋਈ ਹੈ ਜੀ, ਸੰਗਤ ਨਾਲ ਹੈ ਸਾਡੇ ਆਪਣੇ ਜੀ। ਹਾਂਜੀ।
ਤੇ ਕਿਵੇਂ ਦੇਖਦੇ ਹੋ ਕਿੰਨਾ ਕੁ ਜਿਹੜਾ ਹੈਗਾ ਉੱਪਰ ਹੁਣ ਪ੍ਰਬੰਧ ਹੈਗਾ ਜਾਂ ਹਿਸਾਬ ਕਿਤਾਬ ਕੀ ਦੇਖ ਕੇ ਆਏ ਤੁਸੀਂ, ਕੀ ਮਹਿਸੂਸ ਕੀ ਕੀਤਾ
ਮਹਿਸੂਸ ਜਗ੍ਹਾ ਦਾ ਹਾਲਤ ਜ਼ਿਆਦਾ ਖਰਾਬ ਹੈ, ਜਿੱਦਾਂ ਜਗ੍ਹਾ ਫੈਕਟਰੀ ਵਾਲਿਆਂ ਨੇ ਦੱਬੀ ਹੋਈ ਤੀ ਜਾਂ ਮੀਂਹਾਂ ਨਾਲ ਥੱਲੇ ਡਿੱਗੀ ਹੋਈ ਤੀ, ਹੁਣ ਉਹ ਕੰਮ ਸ਼ੁਰੂ ਕੀਤਾ ਗਿਆ ਹੈ ਉਹਦਾ, ਵਧੀਆ ਹੈ ਜੀ। ਹੁਣ ਉੱਥੇ ਮਹਾਰਾਜ ਦਾ ਸਰੂਪ ਰੱਖਣਾ ਚਾਹੀਦਾ, ਜਿੱਦਾਂ ਬਾਕੀ ਸਾਡੇ ਪ੍ਰਬੰਧਕ ਕਮੇਟੀਆਂ ਨੂੰ ਜਿੱਦਾਂ ਸਹੀ ਲੱਗਦਾ ਹੈ ਜੀ, ਉਵੇਂ ਕਰਨਾ ਚਾਹੀਦਾ ਹੈ ਜੀ। ਉਹਨਾਂ ਦੇ ਨਾਲ ਹੈ ਅਸੀਂ। ਹਾਂਜੀ।
ਤੁਸੀਂ? ਹੁਣ ਸੋਚਦੇ ਹੋ ਵੀ ਤੁਸੀਂ ਆਏ ਕਰੋਗੇ ਹਰੇਕ ਸਾਲ ਇੱਥੇ ਜਿੱਦਾਂ?
ਹਾਂਜੀ ਹਾਂਜੀ, ਲੋਕਲ ਹੈ ਜੀ ਇੱਥੇ, ਜਦੋਂ ਵੀ ਹੋਇਆ ਇਕੱਤੀ ਤਰੀਕ ਨੂੰ ਤੁਸੀਂ ਕਹਿ ਰਹੇ ਹੋ ਉਦੋਂ ਵੀ ਆਉਣਾ, ਇੱਥੇ ਪਹੁੰਚਾਂਗੇ ਜੀ। ਜਦੋਂ ਵੀ ਕੋਈ ਹੋਏ ਇੱਥੇ ਪਹੁੰਚਾਂਗੇ ਜੀ ਜ਼ਰੂਰ ਅਸੀਂ।
ਅਸੀਂ ਹਰੇਕ ਸਾਲ ਆ ਕੇ ਜਾਇਆ ਕਰਾਂਗੇ ਜੀ। ਜਦੋਂ ਵੀ ਅਸੀਂ ਮੱਥਾ ਟੇਕਣ ਹਰੇਕ ਸਾਲ ਜਾਈਦਾ, ਸਾਨੂੰ ਤਕਰੀਬਨ ਹੋ ਗਏ ਸੱਤ ਅੱਠ ਸਾਲ ਜਾਂਦਿਆਂ ਨੂੰ, ਅਸੀਂ ਹਰੇਕ ਸਾਲ ਇੱਥੇ ਆ ਕੇ ਜਾਇਆ ਕਰਨਾ ਜੀ।
ਸੋ ਬਿਲਕੁਲ ਟਰਾਲੀ ਦੇ ਵਿੱਚ ਵੀ ਪਿੱਛੇ ਨੌਜਵਾਨ ਸੰਗਤ ਆਈ ਹੈ, ਸੋ ਗੱਲਬਾਤ ਕਰਦੇ ਹਾਂ। ਬਾਈ ਕਿਵੇਂ ਦੇਖਦੇ ਹੋ, ਤੁਸੀਂ ਵੀ ਦਰਸ਼ਨ ਕਰਕੇ ਆਏ ਹੋ ਉੱਪਰ, ਤੇ ਕਿੱਥੋਂ ਆਏ ਤੁਸੀਂ?
ਅਸੀਂ ਜੀ ਪਿੰਡ ਮਾਜਰਾ ਜੱਟਾਂ ਮਹਿੰਦਪੁਰ ਦੇ ਵਿੱਚ ਹੈ ਜੀ।
ਅੱਛਾ, ਕਿਵੇਂ ਪਤਾ ਲੱਗਿਆ ਸੀ ਵੀ ਇੱਥੇ ਵੀ ਸਾਡੀ ਕੋਈ ਥਾਂ ਹੈਗੀ ਹੈ ਸਿੱਖਾਂ ਦੇ ਨਾਲ ਸੰਬੰਧਿਤ, ਕੋਈ ਖਾਲਸਾ ਰਾਜ ਨਾਲ ਸੰਬੰਧਿਤ ਸਥਾਨ?
ਹਾਂਜੀ। ਬਸ ਇੱਦਾਂ ਹੀ ਸਾਡੀ ਵੀਡੀਓ ਦੇਖ ਕੇ ਪਤਾ ਲੱਗਿਆ ਜੀ।
ਅੱਛਾ, ਤੇ ਹੁਣ ਜਾ ਕੇ ਆਏ ਹੋ, ਕਿਵੇਂ ਜਿਹਾ ਅਹਿਸਾਸ ਹੁੰਦਾ ਉੱਥੇ ਜਾ ਕੇ?
ਹਾਂਜੀ। ਹਾਂਜੀ, ਜਾ ਕੇ ਉੱਥੇ ਜਾ ਕੇ ਜੀ ਐਨ ਵਧੀਆ ਅਹਿਸਾਸ ਹੁੰਦਾ ਜੀ। ਹਾਂਜੀ, ਆਪਣੇ ਧਰਮ ਦਾ ਜੀ ਪਤਾ ਲੱਗਦਾ ਜੀ, ਸਾਡੇ ਇਤਿਹਾਸ ਦਾ ਜੀ।
ਹੁਣ ਤੁਸੀਂ ਹੁਣ ਜਾਣਾ ਜੇ ਦਰਸ਼ਨ ਕਰਨ?
ਨਹੀਂ, ਉੱਧਰੋਂ ਦਰਸ਼ਨ ਕਰੇ ਆ ਜੀ ਫਤਿਹਗੜ੍ਹ ਸਾਹਿਬ ਤੋਂ ਜੀ।
ਕਰਿਆ ਹੂੰ ਇਕੱਤੀ ਤਰੀਕ ਦਾ ਇੱਥੇ ਪ੍ਰੋਗਰਾਮ ਆ।
ਹਾਂਜੀ। ਠੀਕ ਹੈ, ਜ਼ਰੂਰ ਪੁੱਜਾਂਗੇ। ਹਾਂਜੀ।
ਹੋਰ ਵੀ ਪਿੰਡ ਵਿੱਚ ਸੰਗਤ ਨੂੰ ਤੁਹਾਡੇ ਨੂੰ ਪਤਾ ਲੱਗਿਆ?
ਹਾਂਜੀ, ਦੱਸਾਂਗੇ ਸਾਰੇ ਅਸੀਂ ਵੀ, ਜਿਹਨਾਂ ਨਹੀਂ ਪਤਾ ਲੱਗਿਆ ਤਾਂ ਅਸੀਂ ਦੱਸਾਂਗੇ ਜੀ ਫਿਰ, ਅਤੇ ਗਾਹਾਂ ਦੱਸਾਂਗੇ ਬਾਕੀ ਹੋਰ ਵੀ ਲੋਕਾਂ ਨੂੰ, ਨਾਲ ਦੇ ਮਿੱਤਰ ਸੱਜਣ ਉਹਨਾਂ ਨੂੰ ਦੱਸਾਂਗੇ ਜੀ।
ਹੂੰ ਹੋਰ ਸੰਗਤ ਵੀ ਆਈ ਹੋਈ ਸੀ ਉੱਥੇ ਦਰਸ਼ਨ?
ਹਾਂਜੀ, ਆਇਓ ਸੀਗੇ ਜੀ। ਹਾਂਜੀ।
ਕਾਫੀ ਸੰਗਤ ਮਿਲੀ ਤੁਹਾਨੂੰ ਉੱਥੇ?
ਹਾਂਜੀ ਹਾਂਜੀ, ਮਿਲੀ ਸੀਗੀ। ਹਾਂਜੀ, ਬਾਕੀ ਆ ਨਾਲ ਮੁੰਡੇ ਇਹਨਾਂ ਨੂੰ ਲੈ ਕੇ ਆਏ ਜੀ। ਸਾਨੂੰ ਤਾਂ ਮੈਨੂੰ ਤਾਂ ਪਹਿਲਾਂ ਪਤਾ ਲੱਗ ਗਿਆ ਸੀਗਾ ਜੀ, ਇਹਨਾਂ ਨੂੰ ਪਤਾ ਨਹੀਂ ਸੀਗਾ, ਫਿਰ ਇਹਨਾਂ ਨੂੰ ਲੈ ਕੇ ਆਏ ਜੀ ਅਸੀਂ। ਹਾਂਜੀ, ਫਿਰ ਦਿਖਾ ਦੱਸਿਆ ਵੀ ਇਤਿਹਾਸ ਇਹ ਸਾਡਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਹੈ ਜੀ, ਅਤੇ ਸਿੱਖ ਬਾਰਡਰ ਹੈ ਜੀ ਸਾਡਾ, ਸਿੱਖ ਰਾਜ ਦਾ ਜੀ। ਹਾਂਜੀ।
ਤੇ ਵੇਖੋ, ਤੁਹਾਨੂੰ ਲੱਗਦਾ ਵੀ ਇਹ ਥਾਵਾਂ ਅਜਿਹੀਆਂ ਜਿਹੜੀ ਹੈਗੀ ਸੇਵਾ ਸੰਭਾਲ ਹੋਣੀ ਚਾਹੀਦੀ, ਕਿੱਦਾਂ ਹੋਣੀ ਚਾਹੀਦੀ ਇਹਨਾਂ ਦੀ?
ਹਾਂਜੀ, ਹੋਣੀ ਚਾਹੀਦੀ ਹੈ ਜੀ। ਸਾਡੀ ਇਤਿਹਾਸਿਕ ਚੀਜ਼ਾਂ ਜੀ ਸਾਰੀਆਂ ਦੀ ਸੇਵਾ ਸੰਭਾਲ ਹੋਣੀ ਚਾਹੀਦੀ। ਇਹ ਸ ਬਸ ਸਰਕਾਰਾਂ ਦਾ ਕੰਮ ਹੈ, ਇਹ ਕਰਦੀਆਂ ਨਹੀਂ ਹੈਗੀਆਂ ਜੀ। ਇਹ ਸਾਰੇ ਇਤਿਹਾਸ ਹੈ ਸਾਡਾ ਜੀ।
ਹਾਂਜੀ ਬਾਈ।
ਹਜੇ ਬਹੁਤ ਘੱਟ ਜਾਣਿਆਂ ਨੂੰ ਪਤਾ ਜੀ ਜਗ੍ਹਾ ਬਾਰੇ, ਬਹੁਤ ਜ਼ਿਆਦਾ ਘੱਟ ਜਾਣਿਆਂ ਨੂੰ ਜੀ। ਹਾਂਜੀ, ਅਤੇ ਅਸੀਂ ਵੀ ਪਹਿਲੀ ਵਾਰੀ ਆਏ ਹਾਂ, ਮੈਂ ਪਹਿਲੀ ਵਾਰੀ ਆਇਆ, ਪਰ ਵੈਸੇ ਸਾਂਭ ਸੰਭਾਲ ਕਰਨੀ ਚਾਹੀਦੀ ਹੈ ਜੀ ਸਰਕਾਰ ਨੂੰ।
ਸੋ ਵੀਰ ਹੋਰੀ ਮੋਰਚੇ ਤੇ ਵੀ ਖੜੇ ਇੱਥੇ। ਬਾਈ ਕਿਵੇਂ ਦੇਖਦੇ ਹੋ ਹੁਣ ਟਰਾਲੀ ਇਹ ਪਹਿਲੀ ਆਈ ਕਿ ਆਉਣ ਲੱਗੀ ਸੰਗਤ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਮੈਂ ਕੱਲ੍ਹ ਵੀ ਦੇਖ ਰਿਹਾ ਸੀ, ਮਨ ਬਹੁਤ ਖੁਸ਼ ਹੋਇਆ। ਕੱਲ੍ਹ ਪਰਸੋਂ ਤੋਂ ਹੀ ਟਰਾਲੀਆਂ ਲਗਾਤਾਰ ਆ ਰਹੀਆਂ ਜੀ ਇੱਥੇ। ਉਹ ਜਿਹੜੇ ਵੀ ਅ, ਵੀਰ ਆ ਰਹੇ ਆ, ਮੱਥਾ ਟੇਕਣ ਜਾ ਰਹੇ ਆ ਅੱਗੇ ਤੇ ਚਮਕੌਰ ਸਾਹਿਬ ਜਾ ਰਹੇ ਸੀਗੇ, ਉਹ ਇੱਥੇ ਮੱ ਉਦੋਂ ਬਾਅਦ ਮੱਥਾ ਉੱਥੇ ਚਮਕੌਰ ਸਾਹਿਬ ਮੱਥਾ ਟੇਕ ਕੇ ਇੱਥੇ ਆ ਕੇ ਗਏ ਆ ਜੀ। ਅੱਜ ਵੀ ਇਹ ਵੀਰ ਆਏ ਆ ਤਾਂ ਇਹ ਮੱਥਾ ਟੇਕ ਕੇ ਉ- ਉੱਥੋਂ ਇੱਥੇ ਉੱਧਰੋਂ ਫਰੀ ਹੋ ਕੇ ਮੱਥਾ ਟੇਕ ਕੇ ਹੁਣ ਇੱਥੇ ਅਮ, ਦਰਸ਼ਨ ਕਰਕੇ ਆਇਆ ਜੀ। ਤੇ ਹੁਣ ਵੀ ਉੱਪਰ ਜਾ ਨਿਸ਼ਾਨ ਸਾਹਿਬ ਜਾ ਕੋਲੇ ਹੋ ਕੇ ਆਏ ਜੀ ਇਹ। ਤੇ ਹੋਰ ਵੀ ਸਾਰੀਆਂ ਸੰਗਤਾਂ ਨੂੰ ਬੇਨਤੀ ਆਪਾਂ ਇਹੀ ਕਰਦੇ ਹਾਂ ਵੀ ਭਾਈ ਜਦੋਂ ਵੀ ਤੁਸੀਂ ਸਾਹਿਬਜ਼ਾਦਿਆਂ ਦੇ ਦਿਨਾਂ 'ਚ ਸਭਾ ਚੱਲਦੀ ਹੈ, ਸਭਾ ਦੇ ਦਿਨਾਂ ਦੇ ਜਦੋਂ ਵੀ ਤੁਸੀਂ ਦਰਸ਼ਨ ਮੇਲੇ ਕਰਨ ਜਾਓਗੇ ਗੁਰੂ ਧਾਮਾਂ 'ਤੇ, ਤੇ ਤੁਸੀਂ ਤੁਹਾਨੂੰ ਇਹ ਬੇਨਤੀ ਹੱਥ ਬੰਨ੍ਹ ਕੇ ਕਿ ਤੁਸੀਂ ਇੱਥੇ ਮਹਾਰਾਜਾ ਰਣਜੀਤ ਸਿੰਘ ਦੀ ਚੌਂਕੀ 'ਤੇ ਹਾਜ਼ਰੀ ਜ਼ਰੂਰ ਲਵਾ ਕੇ ਜਾਣੀ ਹੈ ਜੀ। ਇਹ ਬੇਨਤੀ ਕਰਦੇ ਹਾਂ।
ਤਾਂ ਬਿਲਕੁਲ ਸਤਲੁਜ ਦਰਿਆ ਦੇ ਕੰਢੇ ਤੇ ਰੋਪੜ ਦੇ ਵਿੱਚੋਂ ਜਦੋਂ ਲੰਘਦੇ ਆ, ਹੁਣ ਤਾਂ ਬਾਈਪਾਸ ਬਣ ਗਿਆ, ਪਰ ਗੁਰਦੁਆਰਾ ਟਿੱਬੀ ਸਾਹਿਬ ਹੈ ਹੈੱਡ ਦਰਬਾਰ ਕੋਟਪੁਰਾਣ। ਆਪ ਸਭ ਨੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੇ ਹੋਣਗੇ ਤੇ ਹੈੱਡ ਤੋਂ ਜੋ ਪੁਲ ਬਣਿਆ ਹੋਇਆ, ਜਦੋਂ ਨੂਰਪੁਰ ਬੇਦੀ ਨੂੰ ਜਾਈਏ ਤਾਂ ਨਾਲ ਹੀ ਇਹ ਮੋਰਚਾ ਲੱਗਿਆ ਹੋਇਆ, ਉੱਤੇ ਨਿਸ਼ਾਨ ਸਾਹਿਬ ਦੂਰੋਂ ਦਿਖ ਜਾਂਦਾ ਹੈ। ਜੇਕਰ ਤੁਸੀਂ ਇਸ ਰਸਤੇ ਤੋਂ ਗੁਜ਼ਰ ਕੇ ਸ਼ਹੀਦਾਂ ਨੂੰ ਨਤਮਸਤਕ ਹੋਣ ਜਾ ਰਹੇ ਹੋ ਜਾਂ ਨਤਮਸਤਕ ਹੋ ਕੇ ਵਾਪਸ ਆਪਣੇ ਘਰਾਂ ਨੂੰ ਇਸ ਰਸਤਿਓਂ ਜਾ ਰਹੇ ਹੋ ਜਾਂ ਨੇੜੇ ਤੇੜੇ ਤੋਂ ਲੰਘ ਰਹੇ ਹੋ, ਤਾਂ ਜ਼ਰੂਰ ਇਸ ਥਾਂ ਦੇ ਉੱਤੇ ਦਰਸ਼ਨ ਇਸ ਇਤਿਹਾਸਕ ਸਥਾਨ ਦੇ ਕਰਕੇ ਜਾਇਓ, ਤਾਂ ਕਿ ਸਾਨੂੰ ਆਪਣੇ ਅਮੀਰ ਵਿਰਸੇ ਦਾ, ਵਿਰਾਸਤ ਦਾ ਪਤਾ ਲੱਗ ਸਕੇ। ਤੇ ਇਹ ਨਿਸ਼ਾਨ ਜੋ ਲੰਮੇ ਸਮੇਂ ਤੋਂ ਆਬਾਦ ਨਹੀਂ ਹੋ ਸਕਿਆ, ਹਾਲਾਂਕਿ ਹੁਣ ਯਤਨ ਕੀਤੇ ਗਏ ਆ, ਇਹ ਆਬਾਦ ਵੀ ਹੋ ਸਕੇ ਤੇ ਸੰਗਤਾਂ ਨੂੰ ਇਸ ਦੇ ਬਾਰੇ ਪੂਰੀ ਜਾਣਕਾਰੀ ਵੀ ਹੋ ਸਕੇ। ਸੋ ਵੀਰ ਹੋਰੀ ਟਰਾਲੀਆਂ ਲੈ ਕੇ ਜਿਸ ਤਰ੍ਹਾਂ ਹੁਣ ਜਾ ਰਹੇ ਸੀ ਦਰਸ਼ਨ ਕਰਨ ਦੇ ਲਈ, ਤਾਂ ਇੱਥੋਂ ਹੋ ਕੇ ਇੱਥੇ ਵੀ ਦਰਸ਼ਨ ਕਰਕੇ ਚੱਲੇ ਆ। ਇਸੇ ਤਰ੍ਹਾਂ ਦੀਆਂ ਟਰਾਲੀਆਂ ਜਿਹੜੀਆਂ ਹੈਗੀਆਂ ਭਰ ਭਰ ਕੇ ਸੰਗਤ ਹੁਣ ਇਸ ਸਥਾਨ ਤੇ ਆ ਰਹੀ ਹੈ। ਸੋ ਉਮੀਦ ਕਰਦੇ ਹਾਂ ਜਿਹੜੇ ਵੀ ਇੱਥੋਂ ਸੰਗਤ ਦੇ ਰੂਪ ਦੇ ਵਿੱਚ ਸੰਗਤ ਗੁਜ਼ਰੇਗੀ, ਜੋ ਦਰਸ਼ਨ ਕਰਨ ਲਈ ਜਾ ਰਹੀ ਹੈ ਜਾਂ ਵਾਪਸ ਆ ਰਹੀ ਹੈ, ਉਹ ਇੱਥੋਂ ਦਰਸ਼ਨ ਕਰਕੇ ਜਾਵੇਗੀ। ਗੁਰਪ੍ਰੀਤ ਸਿੰਘ ਦੇ ਨਾਲ satnam singh, punjabi lok channel.